ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵਲੌਗ ਸ਼ੁਰੂ। ਅੱਜ ਆਪਾਂ ਲੈਣ ਆਏ ਹਾਂ ਧਨੀਆ। ਧਨੀਏ ਨੂੰ ਤੋੜਦੇ ਹਾਂ। ਇੱਧਰ ਦੇਖੋ ਜੀ, ਆਪਣੇ ਟਮਾਟਰ ਪੱਕ ਗਏ। ਇਹ ਬਹੁਤ ਦਿਨਾਂ ਮਗਰੋਂ ਲਾਲ ਹੋਏ ਨੇ। ਇਹ ਭਰੇ ਤਾਂ ਪਏ ਨੇ ਬੂਟੇ ਸਾਰੇ, ਸਾਰੇ ਬੂਟੇ ਭਰੇ ਪਏ ਨੇ, ਪਰ ਉਹ ਲਾਲ ਉਹ ਹੋ ਗਏ, ਉਹਨਾਂ ਨੂੰ ਹੁਣ ਅੱਜ ਆਪਾਂ ਤੋੜ ਕੇ ਲੈ ਚੱਲਦੇ ਹਾਂ। ਇੱਧਰ ਆਹ ਗੱਠੇ ਗੁੱਠੇ ਵੀ ਗੁੱਡਣ ਵਾਲੇ ਪਏ ਨੇ ਜੀ, ਇਹ ਬੈਠ ਕੇ ਗੁੱਡਣੇ ਔਖੇ ਨੇ। ਇਹਨਾਂ ਵਾਸਤੇ ਆਪਾਂ ਲਿਆਉਂਦੇ ਹਾਂ ਤਰਫਾਲੀ ਜੀ ਇੱਕ, ਵੀ ਖੜੇ ਖੜੇ ਗੁੱਡੇ ਜਾਣ। ਆਹ ਦੇਖੋ, ਆਹ ਵੀ ਟਮਾਟਰਾਂ ਦੇ ਬੂਟੇ ਬਹੁਤ ਭਰੇ ਪਏ ਨੇ, ਪਰ ਲਾਲ ਘੱਟ ਹੁੰਦੇ ਨੇ, ਲਾਲ ਨਹੀਂ ਹੋਏ ਜੀ, ਲਾਲ ਬਿਨਾਂ ਤੋੜੇ ਨਹੀਂ ਜਾਂਦੇ। ਉਹ ਹੋ ਗਈ ਆਪਣੀ ਗੋਭੀ। ਹੁਣ ਅੱਜ ਆਪਾਂ ਧਨੀਆ ਤੋੜਾ ਜੀ, ਉਧਰ ਆਪਾਂ ਕਿਤੇ ਫੇਰ ਦਿਖਾ ਕੇ ਲਿਆਵਾਂਗੇ ਤੁਹਾਨੂੰ। ਅੱਜ ਮੈਨੂੰ ਥੋੜੇ ਧਨੀਏ ਦੀ ਲੋੜ ਆ, ਮੈਂ ਉਰੋਂ ਤੋੜ ਲੈਂਦੀ।
ਆਪਣੇ ਬੱਚਿਆਂ ਦੇ ਟੀਕੇ ਲਗਵਾਉਣ ਦੀ ਕਿਰਪਾਲਤਾ ਕਰੋ।
ਪਰਾਂ ਨੂੰ ਹੋ ਕੇ ਬਣਾ ਲਾ।
ਪੈਸੇ ਪਹੁੰਚ ਰਿਹਾ ਹੈ। ਜਿਨ੍ਹਾਂ ਨੇ ਵੀ ਪੈਸੇ ਘਰ ਜਮ੍ਹਾਂ ਕਰਵਾਉਣੇ ਹਨ ਜਾਂ ਕਢਵਾਉਣੇ ਹਨ, ਆਪਦੇ ਆਪ ਕਰਵਾ ਸਕਦੇ ਹੋ ਜੀ। ਦੁਬਾਰਾ ਫਿਰ ਬੇਨਤੀ ਹੈ ਪੈਸੇ ਜਿੱਥੇ ਭਾਈ ਆਪੋ
ਅੱਜ ਆਪਾਂ ਇੱਕ ਨਿਊ ਰੈਸਪੀ ਬਣਾ ਕੇ ਦੇਖਦੇ ਹਾਂ, ਦੇਖਾਂਗੇ ਵੀ ਵਧੀਆ ਬਣਦੀ ਹੈ ਜਾਂ ਘਟੀਆ, ਕਿਵੇਂ ਦੀ ਬਣਦੀ ਹੈ।
ਜਿਨ੍ਹਾਂ ਨੇ ਵੀ ਭਾਈ ਪੈਸੇ ਜਮ੍ਹਾਂ ਕਰਵਾਉਣੇ
2 ਕੱਪਾਂ ਵਿੱਚ ਤੋੜ ਲੈਂਦੇ ਹਾਂ ਮੇਥੇ,
ਕਰਵਾ ਸਕਦੇ ਹੋ ਜੀ।
ਕਿਉਂਕਿ ਮੇਥਿਆਂ ਦਾ ਫਲੇਵਰ ਵਧੀਆ ਹੋ ਜਾਂਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤਾ ਧਨੀਆ ਨਹੀਂ ਤੋੜਾਂਗੇ, 4 ਕੁ ਪੱਤੇ ਨਹੀਂ ਮੁੱਕਦੇ। ਉਧਰ ਤਾਂ ਆਪਣੇ ਬਹੁਤ ਖੜਾ ਮੋਟਰ ਕਨੀ, ਉਧਰ ਵੀ ਜਾਵਾਂਗੇ ਕਦੇ। ਮੇਥੇ ਤੇ ਧਨੀਆ ਆਪਾਂ ਨੇ ਤੋੜ ਲਿਆ ਜੀ। ਅੱਜ ਠੰਡੀ ਠੰਡੀ ਹਵਾ ਚੱਲ ਪਈ, ਪਹਿਲਾਂ ਕੱਲ੍ਹ ਬਿਲਕੁਲ ਹਵਾ ਨਹੀਂ ਸੀ, ਅੱਜ ਬਹੁਤ ਹਵਾ ਹੋ ਗਈ। ਉਧਰ ਆਪਣੇ ਪਿੰਡ ਦਾ ਵਿਊ ਦੇਖ ਲਓ, ਸਵੇਰ ਦਾ ਖੇਤਾਂ ਦੇ ਵਿੱਚ, ਕਿਉਂਕਿ ਆਪਣਾ ਘਰ ਖੇਤਾਂ ਦੇ ਵਿੱਚ ਹੈ ਜੀ। ਮੌਜ ਵੀ ਬਹੁਤ ਆ ਖੇਤਾਂ ਦੇ ਵਿੱਚ, ਤੇ ਪਰ ਐਂ ਵੀ ਆ ਇਕੱਲਾਪਣ ਜਿਹਾ ਵੀ ਆ, ਪਿੰਡ 'ਚ ਰੌਣਕ ਹੁੰਦੀ ਆ, ਇੱਥੇ ਇਕੱਲੇ ਆ ਖੇਤਾਂ ਦੇ ਵਿੱਚ। ਪਰ ਖੇਤਾਂ ਦੇ ਵਿੱਚ ਫਾਇਦਾ ਵੀ ਬਹੁਤ ਆ, ਅਗਲਾ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਜਦੇ ਤੋੜ ਕੇ ਵਰਤ ਲੈਂਦਾ। ਲਓ ਜੀ, ਆਪਾਂ ਨੇ ਆਹ 3 ਗਾਜਰਾਂ ਲੈ ਲਈਆਂ, ਧੋ ਲਈਆਂ। ਹੁਣ ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ, ਹਲਕਾ ਹਲਕਾ ਜਿਹਾ ਇਹਨਾਂ ਦਾ ਛਿਲਕਾ ਲਾ ਲੈਂਦੇ ਹਾਂ ਉੱਪਰੋਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਨੂੰ ਛਿੱਲ ਲੈਂਦੇ ਹਾਂ। ਲਓ ਜੀ, ਗਾਜਰਾਂ ਆਪਾਂ ਨੇ ਛਿੱਲ ਲਈਆਂ, ਹੁਣ ਇਹਨੂੰ ਆਪਾਂ ਕੱਦੂਕਸ ਕਰ ਲੈਂਦੇ ਹਾਂ।
ਨਰੜਾ ਬਹੁਤ ਆ ਜੀ ਇਹਨਾਂ ਦੇ ਵਿੱਚ, ਆਲੇ ਦੁਆਲੇ ਕੱਸ ਲਵਾਂਗੇ, ਵਿੱਚੋਂ ਆਹ ਛੱਡ ਦੇਵਾਂਗੇ ਚਿੱਟਾ ਜਿਹਾ ਨਰੜਾ ਜਿਹਾ। ਦੂਜਿਆਂ ਦੇ ਵਿੱਚ ਸ਼ਾਇਦ ਘੱਟ ਹੋਊ, ਇਹ 'ਚ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ। ਲਓ ਜੀ, ਇੱਧਰ ਚਾਰੇ ਪਾਸਿਆਂ ਤੋਂ ਆਪਾਂ ਇਹਨੂੰ ਕੱਦੂਕਸ ਕਰ ਲੈਂਦੇ ਹਾਂ। ਲਓ ਜੀ, ਇਹਨੂੰ ਆਪਾਂ ਵਿੱਚੋਂ ਕੱਢ ਕੇ ਸਿੱਟ ਦਿੰਦੇ ਹਾਂ। ਆਹ ਰਹਿ ਗਿਆ ਥੋੜ੍ਹਾ ਜਿਹਾ, ਇਹਨੂੰ ਵੀ ਕਰ ਲੈਂਦੇ ਹਾਂ। ਚਲੋ ਲਓ ਜੀ, ਗਾਜਰਾਂ ਆਪਣੀਆਂ ਕੱਦੂਕਸ ਹੋ ਗਈਆਂ। ਇਹਨੂੰ ਆਪਾਂ ਥੋੜ੍ਹਾ ਜਿਹਾ ਨਮਕ ਲਾ ਦਿੰਦੇ ਹਾਂ ਤਾਂ ਜੋ ਜਿਹੜਾ ਇਹਦੇ ਵਿੱਚ ਮਿੱਠਾ ਪਾਣਾ ਉਹ ਥੋੜ੍ਹਾ ਜਿਹਾ ਪਾਣੀ ਬਾਹਰ ਨਿਕਲ ਜਾਵੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਗਾਜਰਾਂ ਨੂੰ ਨਮਕ ਲਾ ਕੇ 5-4 ਮਿੰਟ ਲਈ ਧਰ ਦਿੰਦੇ ਹਾਂ ਤਾਂ ਜੋ ਇਹਦਾ ਪਾਣੀ ਹੈ ਜਿਹੜਾ ਮਠਿਆਸ ਆ ਬਾਹਰ ਨਿਕਲ ਜਾਵੇ। ਚਲੋ ਜੀ, ਲਓ ਜੀ, ਇਹ ਕਣਕ ਤੇ ਮੱਕੀ ਦਾ ਆਟਾ ਆਪਾਂ ਨੇ ਸਾਣ ਲਿਆ, ਰਲਾ ਲਿਆ ਕਣਕ ਤੇ ਮੱਕੀ। ਆਹ ਜਿਹੜੀਆਂ ਆਪਾਂ ਨੇ ਗਾਜਰਾਂ ਕੱਦੂਕਸ ਕਰਕੇ ਰੱਖੀਆਂ ਦੀਆਂ, ਇਹਨਾਂ ਦਾ ਆਪਾਂ ਪਾਣੀ ਨਿਚੋੜ ਕੇ ਇਹਨਾਂ ਨੂੰ ਵਿੱਚ ਐਡ ਕਰ ਲੈਂਦੇ ਹਾਂ। ਪਾਣੀ ਸਾਰਾ ਕੱਢ ਦੇਵਾਂਗੇ। ਪਾਣੀ ਨਾਲ ਹੁਣ ਇਹਦੀ ਮਠਿਆਸ ਨਿਕਲ ਗਈ ਜੀ ਗਾਜਰਾਂ ਦੀ। ਲਓ ਜੀ, ਆਟਾ ਆਪਣਾ ਗੁੰਨਿਆ ਗਿਆ। ਇਹਨੂੰ ਆਪਾਂ ਹੁਣ ਥੋੜ੍ਹੀ ਜਿਹੀ ਦੇਰ ਵਾਸਤੇ ਢੱਕ ਕੇ ਧਰ ਦਿੰਦੇ ਹਾਂ। ਇੰਨੇ ਮਚਾਉਂਦੇ ਆਪਾਂ ਅੱਗ, ਆਪਣੀ ਅੱਗ ਬੁਝ ਗਈ। 5-7 ਮਿੰਟ ਗੁੰਨੇ ਨੂੰ। ਹੁਣ ਇਹਨੂੰ ਆਪਾਂ ਦੁਬਾਰੇ ਚੰਗੀ ਤਰ੍ਹਾਂ ਮਲ ਲੈਂਦੇ ਹਾਂ, ਕਿਉਂਕਿ ਮੱਕੀ ਦਾ ਆਟਾ ਜਿੰਨਾ ਮਲਾਂਗੇ ਉਨੀ ਰੋਟੀ ਜ਼ਿਆਦਾ ਵਧੀਆ ਆਊਗੀ। ਲਓ ਜੀ, ਆਟਾ ਆਪਾਂ ਚੰਗੀ ਤਰ੍ਹਾਂ ਮਲ ਲਿਆ। ਹੁਣ ਪਰੌਂਠੇ ਵੀ ਵਧੀਆ ਬਣਦੇ ਨੇ ਜਿਵੇਂ ਆਪਾਂ ਮੂਲੀਆਂ ਵਾਲੇ ਬਣਾਉਣੇ ਆ, ਫਿਰ ਥੋੜ੍ਹਾ ਜਿਹਾ ਤਲਿਆ ਹੋਇਆ ਹੈਵੀ ਹੋ ਜਾਂਦਾ, ਇਸ ਕਰਕੇ ਆਪਾਂ ਮੱਕੀ ਦੇ ਆਟੇ 'ਚ ਲਾ ਲਈਆਂ।
ਰੋਟੀ ਆਪਾਂ ਉੱਪਰ ਪਾ ਦਿੰਦੇ ਹਾਂ ਕਿਉਂਕਿ ਇਹ ਥੋੜ੍ਹੀ ਜਿਹੀ ਫਟਦੀ ਹੈ ਇਹਦੇ ਕਰਕੇ, ਜਿਹੜੇ ਆਪਾਂ ਗਾਜਰਾਂ ਤੇ ਪਿਆਜ਼ ਪਾਇਆ ਹਰੇਕ ਰੋਟੀ ਫਟਣ ਲੱਗ ਜਾਂਦੀ ਹੈ ਥੋੜ੍ਹੀ ਜਿਹੀ। ਲਓ ਜੀ, ਇੱਕ ਪਾਸਾ ਇਹਦਾ ਪੱਕ ਗਿਆ ਰੋਟੀ ਦਾ, ਆਪਾਂ ਦੂਜਾ ਪਾਸਾ ਪਲਟਾ ਲੈਂਦੇ ਹਾਂ ਜੀ। ਆਪਾਂ ਹੁਣ ਇਹਦਾ ਫੇਰ ਪਾਸਾ ਪਲਟਾ ਦਿੰਦੇ ਹਾਂ, ਅਜੇ ਕੱਚਾ, ਚੰਗੀ ਤਰ੍ਹਾਂ ਪੱਕ ਲੈਣ ਦੇ, ਫਿਰ ਰਾੜਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਬਣਾ ਲੈਂਦੇ ਹਾਂ। ਠੀਕ ਹੈ ਜੀ, ਮੇਥਿਆਂ ਦੀ ਵਿੱਚ ਨਾਲੇ ਆਪਾਂ ਨੇ ਸਾਰੇ 5-4 ਪੱਤੇ ਪਾਏ ਨੇ। ਲਓ ਜੀ, ਇਹਨੂੰ ਵੀ ਆਪਾਂ ਰੋਟੀ ਨੂੰ ਰਾੜ ਲੈਂਦੇ ਹਾਂ। ਦਿਖਾ ਦੇ। ਲਓ ਜੀ, ਇਹ ਰੋਟੀ ਆਪਣੀ ਰੜਦੀ ਆ, ਇਹਨੂੰ ਆਪਾਂ ਜਿਹੜੀ ਉੱਪਰ ਰੋਟੀ ਆ ਉਹਨੂੰ ਪਾਸਾ ਪਲਟ ਦਿੰਦੇ ਹਾਂ। ਆ ਜੈਪੂ ਆਪਣਾ ਰੋਜ਼ ਭੁੱਲ ਜਾਂਦੇ, ਇਹਨੂੰ ਠੰਡ ਕਰਕੇ ਨਹੀਂ ਜੀ ਖੋਲਦੇ, ਫਿਰ ਫਿਰੀ ਜਾਂਦਾ। ਐ ਹੁੰਦਾ ਵੀ ਚੱਲ ਬੈਠਾ ਅੰਦਰ, ਹੁਣ ਇਹਨੂੰ ਖੋਲਾਂਗੇ, ਜਿੰਨਾ ਚਿਰ ਖੋਲਦੇ ਨਹੀਂ ਭੌਂਕੀ ਜਾਊਗਾ। ਲਓ ਜੀ, ਦੇਖੋ ਦੂਜੀ ਰੋਟੀ ਵੀ ਆਪਾਂ ਇੱਦਾਂ ਹੀ ਬਣਾ ਲੈਂਦੇ। ਲਓ ਜੀ, ਗਾਜਰਾਂ ਆਪਾਂ ਨੇ ਵਿੱਚ ਪਾ ਲਈਆਂ ਆਟੇ ਦੇ, ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲੈਂਦੇ ਆ ਮਿਕਸ। ਚਾਹੋ ਤਾਂ ਇਹਨੂੰ ਪਰੌਂਠਿਆਂ ਦੇ ਵਿੱਚ ਵੀ ਪਾ ਸਕਦੇ ਹੋ ਜੀ, ਪਰੌਂਠੇ ਥੋੜ੍ਹੇ ਜਿਹੇ ਹੈਵੀ ਹੋ ਜਾਂਦੇ ਨੇ, ਖਾਧੇ ਨਹੀਂ ਜਾਂਦੇ, ਇਸ ਲਈ ਆਪਾਂ ਬਣਾਵਾਂਗੇ। ਥੋੜ੍ਹਾ ਜਿਹਾ ਅਦਰਕ ਚੀਰ ਲੈਂਦੇ ਹਾਂ, ਬਰੀਕ ਬਰੀਕ ਕੱਟ ਲੈਂਦੇ ਹਾਂ। ਲਓ ਜੀ, ਅਦਰਕ ਆਪਾਂ ਨੇ ਪਾ ਲਿਆ, ਇੱਕ ਪਿਆਜ਼ ਪਾ ਲੈਂਦੇ ਹਾਂ। ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ ਕਿਉਂਕਿ ਪਿਆਜ਼ ਨਾਲ ਟੇਸਟ ਵੱਧ ਜਾਂਦਾ ਜੀ ਹਰੇਕ ਚੀਜ਼ ਦਾ। ਬਰੀਕ ਬਰੀਕ ਕੱਟ ਕੇ ਆਪਾਂ ਪਿਆਜ਼ ਨੂੰ ਪਾਵਾਂਗੇ ਵਿੱਚ। ਲਓ ਜੀ, ਪਿਆਜ਼ ਆਪਾਂ ਨੇ ਸਾਰੇ ਕੱਟ ਲਏ। ਹੁਣ ਆਪਾਂ 2 ਹਰੀਆਂ ਮਿਰਚਾਂ ਐਡ ਕਰ ਲੈਂਦੇ ਹਾਂ, ਬਰੀਕ ਬਰੀਕ ਕੱਟ ਲਵਾਂਗੇ ਇਹਨਾਂ ਨੂੰ ਵੀ, ਕਿਉਂਕਿ ਇਹ ਕੌੜੀਆਂ ਨਹੀਂ ਹੈਗੀਆਂ ਬਿਲਕੁਲ ਵੀ। ਲਓ ਜੀ, ਆਹ ਧਨੀਏ ਤੇ ਮੇਥੇ ਇਹਨਾਂ ਨੂੰ ਵੀ ਆਪਾਂ ਵਿੱਚ ਐਡ ਕਰ ਲੈਂਦੇ।
ਹੁਣ ਇਹਦੇ ਵਿੱਚ ਆਪਾਂ ਪਾਉਣੇ ਆ ਨੂਣ ਮਿਰਚ, ਥੋੜਾ ਜਿਹਾ ਨਮਕ ਪਾ ਲੈਂਦੇ ਹਾਂ ਕਿਉਂਕਿ ਨਮਕ ਆਪਾਂ ਨੇ ਪਹਿਲਾਂ ਪਾਇਆ ਸੀ, ਉਗਲ ਗਿਆ, ਕੁਛ ਵਿੱਚ ਰਹਿ ਗਿਆ। ਥੋੜੀ ਜਿਹੀ ਰੈੱਡ ਮਿਰਚ ਪਾ ਲੈਂਦੇ ਹਾਂ, ਥੋੜੀ ਜਿਹੀ ਪਾ ਲੈਂਦੇ ਹਾਂ ਹਲਦੀ। ਲਓ ਜੀ, ਹੁਣ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ ਚੰਗੀ ਤਰ੍ਹਾਂ, ਮਿਕਸ ਕਰ ਲੈਂਦੇ ਹਾਂ ਸਾਰੀਆਂ ਚੀਜ਼ਾਂ ਨੂੰ। ਇੱਧਰ ਆਪਾਂ ਨੇ ਗਰਮ ਲੈ ਲਿਆ ਪਾਣੀ ਜੀ, ਇਹਦੇ ਨਾਲ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਨੀਚੇ ਲਾ ਲੈਂਦੇ ਹਾਂ, ਹੋਰ ਰੋਟੀ ਨੂੰ ਆਪਾਂ ਪਾ ਦਿੰਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਨੂੰ ਬਣਾ ਲਵਾਂਗੇ, ਕਿਉਂਕਿ ਵੀਡੀਓ ਲੰਬੀ ਹੋ ਜੂ ਜੀ ਥੋੜੀ ਜੀ। ਰੋਟੀਆਂ ਤਾਂ ਆਪਣੀਆਂ ਬਣਦੀਆਂ ਰਹਿਣਗੀਆਂ। ਲਓ ਜੀ, ਇਹ ਰੋਟੀ ਨੂੰ ਵੀ ਆਪਾਂ ਵਿੱਚ ਰਾੜ ਲੈਂਦੇ ਹਾਂ। ਲਓ ਜੀ, ਮੱਖਣ ਦੇ ਨਾਲ ਹੀ ਆਪਾਂ ਰੋਟੀਆਂ ਨੂੰ ਚੋਪੜ ਲੈਂਦੇ ਹਾਂ। ਉੱਪਰ ਧਰ ਲੈਂਦੇ ਆਪਾਂ ਮੱਖਣ, ਉੱਪਰ ਆਪਾਂ ਮੱਖਣ ਧਰ ਲੈਂਦੇ ਹਾਂ ਗਰਮ ਰੋਟੀਆਂ ਦੇ ਉੱਪਰ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਗਾਜਰ ਵਾਲੀ ਰੋਟੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਖਾ ਲਾ ਜੀ।